ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਨ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਚੰਡ ਪ੍ਰਚੰਡ ਅਖੰਡ ਬੜ, ਜਗ ਮੰਡਨ ਖਲ ਖੰਡ। ਭੁਜ ਡੰਡਨ ਕੋ ਡੰਡ ਧਰ, ਸਦ ਅਦੰਡ ਬਰਭੰਡ। ਚਉਪਈ। ਸ਼੍ਰੀ ਅੰਗਦ ਜੀ ਸੁਨ ਗੁਣ ਭਵਨੰ, ਤਹਿ ਤੇ ਕੀਨ ਗੁਰੂ ਪੁਨ ਗਵਨੰ। ਤਤ ਛਿਨ ਉਲਕਾ ਗਿਰ ਪਰ ਆਏ, ਮਰਦਾਨੇ ਤਬ ਵਾਕ ਅਲਾਏ। ਜਿਸ ਮਾਰਗ ਜਿਸ ਮਾਰਗ ਮੈਂ ਹਮ ਚਲ ਜਾਹੀ, ਕੌਣ ਦੇਸ ਆਵੇਹ ਇਸ ਮਾਹੀ। ਕਿਤਕ ਦਿਵਸ ਮੈਂ ਆਪਣੇ ਦੇਸਾ, ਪਹੁੰਚੇਂਗੇ ਭਣੀਏ ਜਗਤੇਸਾ। ਸੁਨ ਕਰ ਸ਼੍ਰੀ ਪ੍ਰਭ ਗਿਰਾ ਉਚਾਰੀ, ਬੰਦਰ ਅਹੈ ਘਰਾਟ ਅਗਾਰੀ। ਤਿਹ ਤੇ ਲਾਹਰ ਬੰਦਰ ਆਵੈ, ਬਹੁਰੋ ਆਪਣੋ ਦੇਸ ਦੇਖਾ ਦਿਸਾਵੈ। ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਕਾਇਨਾਤ, ਸਰਬ ਕਲਾ ਸਮਰੱਥ ਸਤਿਗੁਰੂ, ਕਟਾਂ ਕਟਾਂ ਦੇ ਵਿੱਚ ਵਸਣ ਵਾਲੇ ਤਖਤ ਸਿੰਘਾਸਨ ਦੇ ਮਾਲਕ, ਗੁਰਗੱਦੀ ਦੇ ਉੱਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਬਹੁਤ ਵਡਭਾਗਿਓ ਜੋ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸੰਧਿਆ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਗੁਰਮੁਖੋ ਗੁਰ ਇਤਿਹਾਸ ਦੀ ਵਿਚਾਰ ਸਰਵਣ ਕਰਨ ਵਾਸਤੇ ਗੁਰੂ ਦੀ ਗੋਦ ਅੰਦਰ ਆ ਬੈਠੇ ਹੋ। ਆਓ ਸਤਿਗੁਰਾਂ ਦਾ ਇਤਿਹਾਸ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਮਨ ਬਿਰਤਿਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜ ਕੇ ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਸਰਵਣ ਕਰੀਏ। ਕੱਲ੍ਹ ਦੀ ਵਿਚਾਰ ਦੇ ਵਿੱਚ ਆਪ ਜੀ ਨੇ ਰਿਖੀਆਂ ਦਾ ਜਿਹੜਾ ਪ੍ਰਸੰਗ ਸੀ, ਕਿਸ ਤਰ੍ਹਾਂ ਸਤਿਗੁਰਾਂ ਨੇ ਰਿਖੀਆਂ ਨੂੰ ਤਾਰਨਾ ਕੀਤਾ, ਕੱਲ੍ਹ ਦੇ ਪ੍ਰਸੰਗ ਦੇ ਅੰਦਰ ਸਰਵਣ ਕੀਤਾ। ਕਿਸ ਤਰ੍ਹਾਂ ਸਤਿਗੁਰ ਜੀ ਨਵਖੰਡ ਦੇ ਅੰਦਰ ਜਾਂਦੇ ਨੇ। ਆਓ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜੀਏ। ਕਿਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੌਵਾਂ ਖੰਡਾਂ ਦੇ ਜਾ ਕੇ ਦਰਸ਼ਨ ਕਰਦੇ ਨੇ, ਉਹਨਾਂ ਦੀ ਉੱਥੋਂ ਦੀਆਂ ਦੁਨੀਆ ਨੂੰ ਤਾਰਦੇ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਧਿਆਨ ਨੂੰ ਜੋੜੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਤਿਗੁਰਾਂ ਦਾ ਅਗਲਾ ਇਤਿਹਾਸ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਚੰਡ ਪਰ ਚੰਡ ਅਖੰਡ ਵੱਡ ਜਗ ਮੰਡਣ ਖਲ ਖੰਡ, ਭੁਜ ਡੰਡਣ ਕੋ ਡੰਡ ਧਾਰ ਸਾਧਿਆ ਡੰਡ ਬਰਭੰਡ। ਗੁਰਮੁਖੋ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਰਿਖੀਆਂ ਨੂੰ ਤਾਰ ਕੇ ਸਤਿਗੁਰੂ ਜੀ ਅੱਗੇ ਨੂੰ ਚੱਲ ਪਏ ਨੇ। ਜਦੋਂ ਝਾਟੀ ਇੱਕ ਉਲਕਾ ਨਾਮ ਪਹਾੜੀ ਤੇ ਪਹੁੰਚ ਗਏ ਨਾ ਸਤਿਗੁਰੂ, ਤੇ ਗੁਰਮੁਖੋ ਭਾਈ ਮਰਦਾਨੇ ਨੇ ਇਹ ਸ਼ਬਦ ਕਹੇ ਨੇ। ਭਾਈ ਮਰਦਾਨਾ ਜੀ ਕਹਿਣ ਲੱਗੇ ਨੇ, ਕਹਿਣ ਲੱਗੇ, ਜਿਸ ਮਾਰਗ ਮੈਂ ਹਮ ਚੱਲ ਜਾਹੀ, ਕੌਣ ਦੇਸ ਆਵੇ ਇਸ ਮਾਹੀ। ਕਿਤਕ ਦਿਵਸ ਮੈਂ ਆਪਣੇ ਦੇਸਾ, ਪਹੁੰਚੇਗੇ ਭਣੀਏ ਜਗਤੇਸਾ। ਕਹਿਣ ਲੱਗੇ ਸਤਿਗੁਰੂ, ਜਿਸ ਰਸਤੇ ਤੇ ਅਸੀਂ ਚੱਲ ਕੇ ਜਾ ਰਹੇ ਹਾਂ, ਇਸ ਰਾਹ ਦੇ ਵਿੱਚ ਕਿਹੜਾ ਦੇਸ਼ ਹੁਣ ਅੱਗੇ ਆਵੇਗਾ? ਅਸੀਂ ਕਿੰਨੇ ਦਿਨਾਂ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਪਹੁੰਚਾਂਗੇ? ਹੇ ਜਗਤ ਦੇ ਈਸ਼ਵਰ, ਸਾਨੂੰ ਦੱਸਣਾ ਕਰੋ। ਤੇ ਸਤਿਗੁਰੂ ਸੁਣ ਕੇ ਕਹਿਣ ਲੱਗੇ, ਸੁਣ ਕਰ ਸ਼੍ਰੀ ਪ੍ਰਭ ਗਿਰਾ ਉਚਾਰੀ, ਬੰਦਰ ਅਹੈ ਘਰਾਟ ਅਗਾਰੀ, ਤਿਹ ਤੇ ਲਾਹਰ ਬੰਦਰ ਆਵੈ, ਬਹੁਰੋ ਆਪਣੋ ਦੇਸ ਦਿਸਾਵੈ। ਸਤਿਗੁਰੂ ਕਹਿਣ ਲੱਗੇ ਨੇ, ਕਿ ਇਹ ਬੰਦਰਗਾਹ ਏ ਤੇ ਘਰਾਟ ਅੱਗੇ ਹੈ, ਇਸ ਤੋਂ ਬਾਅਦ ਦੇ ਵਿੱਚ ਲਾਹੌਰ ਬੰਦਰਗਾਹ ਆਉਂਦੀ ਹੈ ਤੇ ਫਿਰ ਆਪਣਾ ਦੇਸ਼ ਜਿਹੜਾ ਹੈ ਉਥੋਂ ਜਲਦੀ ਹੀ ਨਜ਼ਰ ਆ ਜਾਵੇਗਾ। ਭਾਈ ਮਰਦਾਨੇ ਨੇ ਫਿਰ ਆਖਿਆ, ਕਹਿਣ ਲੱਗੇ, ਪ੍ਰਭੂ ਜੀ, ਸਾਡਾ ਘਰ ਜਿਹੜਾ ਉਹ ਇੱਥੋਂ ਕਿੰਨੀ ਕੁ ਦੂਰ ਹੈ? ਮੈਨੂੰ ਸਾਰਾ ਵੇਰਵਾ ਪ੍ਰਮਾਣਿਕ ਕਰਕੇ ਦੱਸਣਾ ਕਰੋ। ਸਤਿਗੁਰ ਜੀ ਮਰਦਾਨੇ ਦੀ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ ਨੇ ਸਤਿਗੁਰੂ ਤੇ ਕਹਿਣ ਲੱਗੇ, ਹੇ ਮਰਦਾਨਿਆ, ਕੀ ਗੱਲ ਆਪਣੇ ਘਰ ਦੀ ਯਾਦ ਆਈ ਹੈ? ਤੈਨੂੰ ਪਰਿਵਾਰ ਨੂੰ ਮਿਲਣ ਦੀ ਲਾਲਸਾ ਜਾਗੀ ਹੈ? ਸਤਿਗੁਰੂ ਕਹਿਣ ਲੱਗੇ, ਮੈਂ ਹੁਣ ਤੈਨੂੰ ਬਗੈਰ ਕਿਸੇ ਦੇਰ ਤੋਂ ਉੱਥੇ ਪਹੁੰਚਾ ਦੇਵਾਂਗਾ। ਪ੍ਰਸੰਨ ਹੋ ਗਿਆ, ਆਪਣੇ ਪਰਿਵਾਰ ਨੂੰ ਮਿਲ, ਉਹਨਾਂ ਤੋਂ ਬਗੈਰ ਤੂੰ ਬਹੁਤ ਲੰਮਾ ਸਮਾਂ ਜਿਹੜਾ ਸਾਡੇ ਨਾਲ ਕਈ ਸਾਲ ਬਿਤਾ ਦਿੱਤੇ ਨੇ, ਬਹੁਤ ਲੰਮਾ ਸਮਾਂ ਤੁਸੀਂ ਸਾਡੇ ਨਾਲ ਬਿਤਾਇਆ ਏ, ਉਹਨਾਂ ਤੋਂ ਬਗੈਰ ਹੀ ਰਿਹਾ। ਮਰਦਾਨੇ ਨੇ ਆਖਿਆ, ਗੁਰੂ ਜੀ, ਤੁਸੀਂ ਵੀ ਘਰ ਚੱਲੋਗੇ ਕਿ ਨਹੀਂ ਚੱਲੋਗੇ? ਸਤਿਗੁਰੂ, ਹੁਣ ਤਾਂ ਬਹੁਤ ਲੰਮੀ ਆਪਾਂ ਸੈਰ ਕਰ ਲਈ ਹੈ, ਬਹੁਤ ਦੇਸ਼ਾਂ ਵਿਦੇਸ਼ਾਂ ਨੂੰ ਘੁੰਮ ਲਿਆ, ਜਿੱਥੇ ਕੋਈ ਨਹੀਂ ਪਹੁੰਚ ਸਕਦਾ ਉੱਥੋਂ ਤੱਕ ਤੁਸੀਂ ਜਾ ਆਏ ਹੋ। ਮਾਤਾ ਪਿਤਾ ਪੁੱਤਰ ਆਦਿ ਸਾਰਿਆਂ ਨੂੰ ਤੁਹਾਨੂੰ ਮਿਲਣ ਦੀ ਵੱਡੀ ਚਾਹ ਹੋਵੇਗੀ। ਸਤਿਗੁਰੂ ਜੀ ਕਹਿਣ ਲੱਗੇ ਨੇ, ਸਾਨੂੰ ਜਦੋਂ ਕਰਤਾਰ ਲੈ ਕੇ ਜਾਵੇਗਾ ਫਿਰ ਅੱਗੇ ਜਾਵਾਂਗੇ। ਤੂੰ ਜੇ ਫੌਰਨ ਹੁਣੇ ਹੀ ਇਸੇ ਵੇਲੇ ਹੀ ਜਾਣਾ ਚਾਹੁੰਦਾ ਹੈ ਨਾ ਆਪਣੇ ਘਰ ਦੇ ਅੰਦਰ, ਤੇ ਆਪਣੇ ਘਰ ਚਲੇ ਜਾ, ਮੈਂ ਤੈਨੂੰ ਇੱਕ ਛਿਨ ਵੀ ਉੱਥੇ, ਇੱਕ ਛੁੰਨ ਦੇ ਵਿੱਚ ਹੀ ਉੱਥੇ ਪਹਿਚਾਨ ਪਹੁੰਚਾ ਦੇਵਾਂਗਾ। ਰਸਤਾ ਤਾਂ ਜਾਣਦਾ ਬਹੁਤ ਵੱਡਾ ਏ, ਇਹ ਰਸਤਾ ਉੱਥੇ ਪਹੁੰਚਣ ਦਾ ਹਜ਼ਾਰਾਂ ਮੀਲਾਂ ਦਾ ਏ, ਪਰ ਤੈਨੂੰ ਇੱਕ ਛਿਨ ਦੇ ਵਿੱਚ ਹੀ ਉੱਥੇ ਪਹੁੰਚਾ ਦੇਵਾਂਗੇ। ਭਾਈ ਮਰਦਾਨਾ ਕਹਿਣ ਲੱਗਾ, ਹੇ ਪ੍ਰਭ ਮੈਂ ਤੁਮ ਸੰਗ ਸੁਹੇਲਾ, ਅਬ ਮੁਝ ਦੇਵਨ ਲੱਗੇ ਧਕੇਲਾ। ਤੁਮ ਬਿਨ ਕੈਸੇ ਜਾਉ ਨਾ ਸੰਦੰ, ਰਹੋ ਪ੍ਰਸੰਗ ਬਲੋਕਤ ਬੱਦਨੰ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਮੇਰੇ ਸੰਗੀ ਸੁਹੇਲੇ ਹੋ, ਹੁਣ ਮੈਨੂੰ ਧੱਕਾ ਦੇਣ ਲੱਗੇ ਹੋ। ਸਤਿਗੁਰੂ ਜੀ, ਮੈਂ ਤੁਹਾਥੋਂ ਬਗੈਰ ਕਦੇ ਵੀ ਘਰ ਨਹੀਂ ਜਾਵਾਂਗਾ। ਜੇਕਰ ਤੁਸੀਂ ਜਾਵੋਗੇ ਫਿਰ ਮੈਂ ਜਾਵਾਂਗਾ, ਇਕੱਲਾ ਨਹੀਂ ਜਾਵਾਂਗਾ। ਮੈਂ ਤੁਹਾਡਾ ਮੁਖ ਵੇਖ ਕੇ ਹੀ ਪ੍ਰਸੰਨ ਰਵਾਂਗਾ। ਸਤਿਗੁਰੂ ਕਿਰਪਾ ਕਰੋ, ਤੁਹਾਡੇ ਨਾਲ ਹੀ ਜਾਵਾਂਗਾ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਹਮ ਨਾ ਧਕੇਲਾ ਕੈਸੇ ਦੇਈ, ਧਾਮ ਆਪ ਤੇ ਯਾਦ ਕਰੇ, ਯਾਤੇ ਤੁਝੈ ਪਹੁੰਚਾਵਨ ਹੇਤਾ, ਹਮ ਹੈ ਭਾਖਿਓ ਜਾਹੂ ਉਨਕੇਤਾ। ਸਤਿਗੁਰੂ ਕਹਿਣ ਲੱਗੇ ਨੇ, ਅਸੀਂ ਤੈਨੂੰ ਧੱਕਾ ਕਿਵੇਂ ਦੇਵਾਂਗੇ ਮਰਦਾਨਿਆਂ, ਤੈਨੂੰ ਧੱਕਾ ਕਿਵੇਂ ਦੇ ਸਕਦੇ ਹਾਂ? ਘਰ ਬਾਰੇ ਤਾਂ ਤੂੰ ਹੀ ਯਾਦ ਕਰਵਾਈ ਐ, ਤੂੰ ਹੀ ਪੁੱਛਿਆ ਕਿ ਨਗਰ ਕਿੰਨਾ ਕੁ ਦੂਰ ਹੈ। ਅਸੀਂ ਤਾਂ ਤੈਨੂੰ ਪਹੁੰਚ ਪਹੁੰਚਾਉਣ ਖਾਤਰ ਕਿਹਾ ਏ, ਤੁਹਾਨੂੰ ਇਹ ਘਰ ਦੇ ਵਿੱਚ ਛੇਤੀ ਜਾਣ ਖਾਤਰ ਆਖਿਆ ਕਿ ਘਰ ਜਾ। ਮਰਦਾਨਾ ਕਹਿਣ ਲੱਗਾ, ਮੈਂ ਤਾਂ ਸੁਭਾਵਕ ਹੀ ਪੁੱਛਿਆ ਸੀ ਸਤਿਗੁਰ ਜੀ। ਮਰਦਾਨੇ ਨੇ ਆਖਿਆ, ਹਉ ਤੂੰ ਸੁਭਾਇਕ ਬੂਝਿਓ, ਯਾਦ ਨਾ ਕੀਨੋ ਧਾਮ, ਮੋਹ ਟੂਟ ਮੋਰਾ ਗਇਓ, ਸ਼੍ਰੀ ਪ੍ਰਭ ਤੋ ਪਦ ਸ਼ਾਮ। ਕਹਿਣ ਲੱਗਾ ਮਰਦਾਨਾ, ਕਹਿਣ ਲੱਗਾ ਮੈਂ ਤਾਂ ਸੁਭਾਵਕ ਹੀ ਪੁੱਛਿਆ ਸੀ, ਮੈਂ ਘਰ ਨੂੰ ਯਾਦ ਨਹੀਂ ਸੀ ਕੀਤਾ, ਮੇਰਾ ਘਰ ਬਾਰੇ ਮੋਹ ਜਿਹੜਾ ਹੈ ਬਿਲਕੁਲ ਟੁੱਟ ਚੁੱਕਾ ਏ, ਤੁਹਾਡੀ ਕਿਰਪਾ ਹੋ ਗਈ ਹੈ ਤੇ ਮੈਂ ਗੁਰੂ ਜੀ ਦੇ ਚਰਨਾਂ ਦੀ ਸ਼ਰਨ ਲਈ ਹੈ, ਤੁਹਾਡੇ ਚਰਨ ਫੜੇ ਨੇ, ਮੈਨੂੰ ਘਰ ਦਾ ਮੋਹ ਜਿਹੜਾ ਇਹ ਟੁੱਟ ਚੁੱਕਾ ਏ। ਕਹਿਣ ਲੱਗਾ ਜਿਵੇਂ ਜਿਵੇਂ ਆਪ ਜੀ ਅੱਗੇ ਚੱਲੋਗੇ ਨਾ, ਜਿੱਥੇ ਜਿੱਥੇ ਤੁਸੀਂ ਚੱਲੋਗੇ ਮੈਂ ਉਸੇ ਪਾਸੇ ਹੀ ਪਿੱਛੇ ਪਿੱਛੇ ਜਾਵਾਂਗਾ। ਅਸੀਂ ਤੁਹਾਡੀ ਆਗਿਆ ਦੇ ਅਨੁਸਾਰੀਆਂ, ਤੁਹਾਡੀ ਆਗਿਆ ਤੋਂ ਬਗੈਰ ਕਿਤੇ ਨਹੀਂ ਜਾਵਾਂਗੇ ਸਤਿਗੁਰ ਜੀ, ਜਿੱਥੇ ਤੁਸੀਂ ਜਾਵੋਗੇ ਪਿੱਛੇ ਹੀ ਅਸੀਂ ਜਾਵਾਂਗੇ। ਹੁਣ ਮੈਂ ਤੁਹਾਡਾ ਸਾਥ ਨਹੀਂ ਛੱਡਾਂਗਾ, ਤੁਹਾਡੀ ਕਿਰਪਾ ਦੇ ਨਾਲ ਮੈਂ ਸਭ ਕੁਝ ਵੇਖਿਆ। ਜਿਹੜਿਆਂ ਦੇਸ਼ਾਂ ਦੇ ਵਿੱਚ ਕਦੇ ਕੋਈ ਮਨੁੱਖ ਨਹੀਂ ਪਹੁੰਚ ਸਕਦਾ, ਜਿਹੜੀਆਂ ਪਹਾੜੀਆਂ ਦੇ ਵਿੱਚ ਕੋਈ ਨਹੀਂ ਪਹੁੰਚ ਸਕਦਾ, ਉਹਨਾਂ ਪਹਾੜੀਆਂ ਦੇ, ਉਹਨਾਂ ਮੰਡਲਾਂ ਦੇ, ਉਸ ਜਗਾਵਾਂ ਦੇ ਤੁਸੀਂ ਸਤਿਗੁਰ ਜੀ ਸਾਨੂੰ ਦਰਸ਼ਨ ਕਰਾਏ ਨੇ। ਮੈਂ ਤੁਹਾਡਾ ਭਲਾ ਸਾਥ ਕਿਵੇਂ ਛੱਡ ਦੇਵਾਂਗਾ? ਸਤਿਗੁਰੂ ਕਹਿਣ ਲੱਗੇ ਨੇ, ਕਹਿਣ ਲੱਗਾ ਭਾਈ ਮਰਦਾਨਾ, ਜਿਵੇਂ ਜਿਵੇਂ ਆਪ ਜੀ ਅੱਗੇ ਚੱਲੋਗੇ ਉਸੇ ਤਰ੍ਹਾਂ ਹੀ ਕਰਾਂਗਾ। ਕਹਿੰਦਾ ਜਿਹੜੇ ਸੁਣ ਕੇ ਨਾ, ਜਿਹੜੇ ਨੌ ਖੰਡ ਜੰਬੂ ਦੀਪਾਂ ਬਾਰੇ ਸੁਣਿਆ, ਇਹ ਬੇਦੀ ਕੁਲ ਦੇ ਧਵਜ ਸਤਿਗੁਰ ਜੀ, ਉਹ ਦੀਪ ਵੀ ਸਾਨੂੰ ਵਿਖਾਉਣੇ ਕਰੋ। ਨੌ ਖੰਡ ਜੰਬੂ ਦੀਪਾਂ ਬਾਰੇ ਸੁਣਿਆ ਏ, ਉਹ ਸਾਨੂੰ ਉਹ ਦਿਖਾਉਣੇ ਕਰੋ। ਇਹਨਾਂ ਦੀਪਾਂ ਨੂੰ ਵੇਖਣ ਦੀ ਸਾਡੀ ਵੱਡੀ ਖੁਆਇਸ਼ ਹੈ, ਤੁਸੀਂ ਪੂਰਨ ਸਮਰੱਥ ਹੋ ਸਤਿਗੁਰੂ, ਸਾਡੀ ਇੱਛਾ ਪੂਰੀ ਕਰੋ। ਤੇ ਸਤਿਗੁਰਾਂ ਨੇ ਸੁਣ ਕੇ ਆਖਿਆ ਏ, ਸੁਣ ਜੋ ਸ੍ਰੀ ਗੁਰ ਬੈਨ ਅਲਾਇਓ, ਕਹਿਓ ਨਾ ਤੋਰੋ ਜਾਤ ਹਟਾਇਓ। ਚੱਲ ਨਵ ਖੰਡ ਜੇ ਤੁਝੇ ਦਿਖਾਵੈ, ਕਰੋ ਸੈਲ ਜੇਤੀ ਮਨ ਭਾਵੈ। ਸਤਿਗੁਰੂ ਕਹਿਣ ਲੱਗੇ ਨੇ ਕਿ ਇਹ ਸੁਣ ਕੇ ਸਤਿਗੁਰਾਂ ਨੇ ਵਚਨ ਕੀਤੇ, ਤੇਰਾ ਕਿਹਾ ਮੋੜਿਆ ਨਹੀਂ ਜਾ ਸਕਦਾ ਮਰਦਾਨਿਆਂ, ਜੋ ਤੂੰ ਬਚਨ ਕਹਿੰਦਾ ਅਸੀਂ ਮੋੜ ਨਹੀਂ ਸਕਦੇ। ਕਹਿਣ ਲੱਗੇ ਪਹਿਲਾਂ ਨਵ ਖੰਡ ਚੱਲੋ, ਤੈਨੂੰ ਵਿਖਾਉਨੇ ਆ।
ਨੌ ਖੰਡ ਜਿਹੜੇ ਨੇ ਉਹ ਦਿਖਾਉਨੇ ਆ। ਮਨ ਭਾਉਂਦੀ ਸੈਰ ਕਰੋ, ਜਿੰਨੀ ਵੀ ਤੇਰੇ ਚਿੱਤ ਨੂੰ ਚੰਗੀ ਲੱਗੇ ਉਹ ਸੈਰ ਕਰ। ਇਹ ਕਹਿ ਕੇ ਜਗਤ ਦੇ ਸੁਆਮੀ ਭਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਅੱਗੇ ਨੂੰ ਚੱਲ ਪਏ ਨੇ। ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ ਉਹਨਾਂ ਨੇ ਨਾਲ ਲੈ ਲਿਆ। ਗੁਰਮੁਖੋ, ਜਿਸ ਖੰਡ ਦਾ ਨਾਮ ਇਲਾਬਰਤ ਸੀ, ਇਲਾਬਰਤ, ਸੁੱਖਾਂ ਦੇ ਘਰ ਭਾਵ ਸਤਿਗੁਰੂ ਜੀ ਤੁਰੰਤ ਉਸ ਖੰਡ ਦੇ ਉੱਤੇ ਪਹੁੰਚ ਗਏ ਨੇ। ਇਲਾਬਰਤ ਖੰਡ ਦੇ ਉੱਤੇ ਪਹੁੰਚੇ ਨੇ, ਜਿਸ ਥਾਂ ਤੇ ਕਰੋੜਾਂ ਹੀ ਗੁਰਮੁਖੋ ਸ਼ੇਰ ਰਹਿੰਦੇ ਨੇ। ਸਤਿਗੁਰੂ ਜੀ ਉਸ ਥਾਂ ਤੇ ਜਾ ਕੇ ਬੈਠ ਗਏ ਨੇ ਤੇ ਮਰਦਾਨੇ ਨੂੰ ਸ਼ਬਦ ਪੜ੍ਹਨ ਵਾਸਤੇ ਕਹਿ ਦਿੱਤਾ ਹੈ ਸਤਿਗੁਰਾਂ ਨੇ। ਉਸ ਪਾਸੋਂ ਉੱਚੀ ਸੁਰ ਦੇ ਵਿੱਚ ਸਤਿਗੁਰਾਂ ਨੇ ਸ਼ਬਦ ਦਾ ਗਾਇਨ ਕਰਵਾਇਆ ਹੈ। ਮਰਦਾਨਿਆ, ਸ਼ਬਦ ਪੜ੍ਹਨਾ ਕਰ। ਗੁਰਮੁਖੋ, ਕਵੀ ਜੀ ਲਿਖਦੇ ਨੇ, ਸੁਣਿਓ ਸ਼ਬਦ ਸੋ ਸਿੰਘਨ ਜਬ ਹੀ, ਉਰ ਨਿਰਮਲ ਤਿਨਕੇ ਭੇ ਤਬ ਹੀ, ਮਿਲ ਸਭ ਆਏ ਸ਼ੀਸ ਝੁਕਾਇਓ, ਵੈਸੇ ਜਰ ਜੈਸੇ ਵੈਸੇ ਜਬ ਗੁਰਬਚਨ ਅਲਾਇਓ। ਗੁਰਮੁਖੋ, ਸਤਿਗੁਰਾਂ ਦੇ ਹੁਕਮ ਦੇ ਵਿੱਚ ਸਭ ਕੁਝ ਚੱਲਦਾ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਨਾ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜਦੋਂ ਸ਼ਬਦ ਦਾ ਉਚਾਰਨ ਕੀਤਾ ਹੈ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਬੈਠ ਕੇ ਭਾਈ ਮਰਦਾਨੇ ਨੇ ਰਬਾਬ ਦੀ ਤਾਰ ਛੇੜੀ ਹੈ, ਰਾਗ ਦਾ ਅਲਾਪ ਕੀਤਾ ਹੈ, ਤੇ ਗੁਰਮੁਖੋ ਉੱਥੇ ਜਿਹੜੇ ਸ਼ੇਰ ਰਹਿੰਦੇ ਨੇ, ਸ਼ੇਰਾਂ ਨੇ ਜਦੋਂ ਸ਼ਬਦ ਦਾ ਗਾਇਨ ਸੁਣਿਆ ਹੈ ਨਾ, ਸ਼ਬਦਾਂ ਦੀ ਆਵਾਜ਼ ਸ਼ੇਰਾਂ ਦੇ ਕੰਨਾਂ ਦੇ ਵਿੱਚ ਪਈ ਹੈ, ਉਹਨਾਂ ਦੇ ਹਿਰਦੇ ਨਿਰਮਲ ਹੋ ਗਏ ਨੇ। ਸਾਰੇ ਇਕੱਠੇ ਹੋ ਕੇ ਆਏ ਐ। ਆ ਕੇ ਉਹਨਾਂ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਅੱਗੇ ਸੀਸ ਝੁਕਾਏ ਨੇ, ਸਿਰ ਝੁਕਾਏ ਨੇ। ਜਦੋਂ ਸਤਿਗੁਰ ਜੀ ਦੇ ਪਾਸ ਬੈਠ ਗਏ ਨੇ, ਸਤਿਗੁਰ ਜੀ ਨੇ ਬਚਨ ਕੀਤਾ ਏ। ਸਤਿਗੁਰੂ ਕਹਿਣ ਲੱਗੇ ਨੇ, ਕੋ ਤੁਮ ਹੋ ਕਿਉ ਕਲ ਕਰ ਚਲ ਆਏ, ਦੇਹੋ ਆਪਣੋ ਨਾਮ ਬਤਾਏ, ਬੋਲਨ ਸ਼ਕਤ ਦਰਸ਼ ਤੇ ਹੋਈ, ਬੋਲੇ ਹਾਥ ਬੰਦ ਕਰ ਦੋਈ। ਸਤਿਗੁਰੂ ਕਹਿਣ ਲੱਗੇ, ਤੁਸੀਂ ਕੌਣ ਹੋ? ਕੋ ਤੁਮ ਕੋ ਤੁਮ ਹੋ ਕਿਉ ਚੱਲ ਕਰ ਆਏ, ਤੁਸੀਂ ਕੌਣ ਹੋ ਤੇ ਇੱਥੇ ਚੱਲ ਕੇ ਕਿਉਂ ਆਏ ਹੋ?
ਦੇਹੋ ਆਪਣਾ ਨਾਮ ਬਤਾਏ। ਸਤਿਗੁਰੂ ਕਹਿਣ ਲੱਗੇ ਸਾਨੂੰ ਆਪਣਾ ਨਾਮ ਦੱਸੋ। ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਨਾਲ ਗੁਰਮੁਖੋ ਉਹਨਾਂ ਸ਼ੇਰਾਂ ਦੇ ਵਿੱਚ ਵੀ ਬੋਲਣ ਦੀ ਸ਼ਕਤੀ ਜਿਹੜੀ ਆ ਗਈ। ਬੋਲਣ ਸ਼ਕਤ ਦਰਸ਼ ਤੇ ਹੋਈ, ਦਰਸ਼ਨ ਕਰਨ ਦੇ ਨਾਲ ਬੋਲਣ ਦੀ ਸ਼ਕਤੀ ਉਹਨਾਂ ਦੇ ਵਿੱਚ ਆ ਗਈ ਹੈ। ਬੋਲੇ ਹਾਥ ਬੰਦ ਕਰ ਦੋਈ, ਤੇ ਉਹ ਦੋਵੇਂ ਹੱਥ ਜੋੜ ਕੇ ਬੋਲੇ ਨੇ। ਕੀ ਕਹਿੰਦੇ ਨੇ? ਅਹੈ ਤਾਮਸੀ ਜੂਨ ਹਮਾਰੀ, ਪਾਈ ਕਰੇ ਜੋ ਪਾਪ ਪਿਛਾਰੀ, ਤੁਮਰੀ ਸ਼ਰਨ ਪਰੇ ਤੇ ਤਬ ਜਬ ਹੀ, ਸੋ ਕਲਮਲ ਨਸਹੇਂਗੇ ਸਭ ਹੀ। ਕਹਿਣ ਲੱਗੇ ਨੇ ਸਾਡੀ ਤਾਮਸੀ ਜੂਨ ਹੈ, ਅਹੈ ਤਾਮਸੀ ਜੂਨ ਹਮਾਰੀ, ਸਾਡੀ ਤਾਮਸੀ ਜੂਨ ਹੈ। ਪਾਈ ਕਰੇ ਜੋ ਪਾਪ ਪਿਛਾਰੀ। ਕਹਿਣ ਲੱਗੇ ਜਿਹੜੀ ਕਿ ਪਿਛਲੇ ਜਨਮ ਦੇ ਪਾਪਾਂ ਕਰਕੇ ਅਸੀਂ ਪਾਈ ਹੋਈ ਹੈ ਜੂਨ। ਕੋਈ ਪਿਛਲੇ ਕਰਮ ਦੇ ਵਿੱਚ ਪਾਪ ਕੀਤੇ ਹੋਣਗੇ ਜਿਨ੍ਹਾਂ ਕਰਕੇ ਸਾਨੂੰ ਇਹ ਜੂਨ ਮਿਲੀ ਹੈ। ਅੱਗੇ ਕਹਿੰਦੇ ਨੇ ਸ਼ਰਨ ਤੁਮਰੀ ਸ਼ਰਨ ਪਰੇ ਅਬ ਹੀ। ਕਹਿਣ ਲੱਗੇ ਤੁਹਾਡੀ ਸ਼ਰਨ ਪੈਣ ਦੇ ਨਾਲ ਅੱਜ ਹੀ ਕੀ ਹੋਇਆ, ਸੋ ਕਲਮਲ ਨਾਸੇਂਗੇ ਤਬ ਹੀ। ਕਲਮਲ ਕਹਿੰਦੇ ਨੇ ਪਾਪਾਂ ਨੂੰ। ਕਹਿਣ ਲੱਗੇ ਨੇ ਕਿ ਸਾਡੇ ਜਿਹੜੇ ਪਾਪ ਸਨ ਉਹ ਸਾਰੇ ਹੁਣ ਨਾਸ਼ ਹੋ ਜਾਣਗੇ, ਸਾਰੇ ਨਾਸ਼ ਹੋ ਗਏ ਨੇ। ਪੁੱਛਣ ਦੇ ਲਈ ਸਤਿਗੁਰ ਜੀ ਬੋਲੇ ਨੇ। ਸਤਿਗੁਰੂ ਬੋਲਣ ਲੱਗੇ ਨੇ, ਹਿਤ ਬੂਝਨ ਹਿਤ ਬੂਝਨ ਗੁਰ ਗਿਰਾ ਉਚਾਰੀ, ਕਿਉ ਕਰ ਖੋਵਤ ਗੁਰਜ ਤੁਮਾਰੀ। ਸੁਨੋ ਸੰਤ ਬਿਰਤੰਤ ਹਮਾਰਾ, ਬਹੁ ਦਿਨ ਬੀਤੇ ਬਿਨਾ ਆਹਾਰਾ। ਪੁੱਛਣ ਦੇ ਲਈ ਸਤਿਗੁਰੂ ਜੀ ਬੋਲੇ, ਕਹਿਣ ਲੱਗੇ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤੇ ਸ਼ੇਰ ਕਹਿਣ ਲੱਗੇ ਨੇ, ਹੇ ਸੰਤ ਜੀ, ਸੁਨੋ ਸੰਤ ਬਿਰਤੰਤ ਹਮਾਰਾ, ਸਾਡੀ ਕਹਾਣੀ ਸੁਣੋ। ਸੰਤ ਜੀ ਸਾਡਾ ਬਿਰਤਾਂਤ ਸੁਣੋ। ਕੀ ਕਹਿੰਦੇ ਨੇ? ਬਹੁਤ ਦਿਨ ਬੀਤੇ ਬਿਨਾ ਆਹਾਰਾ। ਕਹਿੰਦੇ ਕਈ ਦਿਨ ਸਾਨੂੰ ਭੋਜਨ ਤੋਂ ਬਗੈਰ ਬੀਤ ਗਏ ਨੇ, ਬਹੁਤ ਦਿਨ ਹੋ ਗਏ ਕੋਈ ਭੋਜਨ ਨਹੀਂ ਛਕਿਆ। ਕਹਿੰਦੇ ਨੇ ਸੌ ਜੋਜਨ ਇਸ ਬਨ ਮੇ ਮਾਹ ਬਨ ਕੇ ਮਾਹੀ, ਖਾਏ ਪਸ਼ੂ ਰਹਿਓ ਅਬ ਨਾਹੀ। ਅਬ ਹਮ ਬੀਚ ਜੌਨ ਉਗਲਾਵੈ, ਤਿਨ ਕੋ ਤਤ ਛਿਨ ਸਭ ਮਿਲ ਖਾਵੇ। ਕਹਿਣ ਲੱਗੇ ਇਸ ਬਨ ਦੇ ਵਿੱਚ ਸੌ ਜੋਜਨ ਤੱਕ ਜਿਨੇ ਵੀ ਪਸ਼ੂ ਰਹਿੰਦੇ ਸਨ, ਖਾਏ ਪਸ਼ੂ ਰਹਿਓ ਅਬ ਨਾਹੀ। ਕਹਿਣ ਲੱਗੇ ਜਿੰਨੇ ਵੀ ਸੌ ਜੋਜਨ ਤੱਕ ਪਸ਼ੂ ਰਹਿੰਦੇ ਸਨ ਸਾਰੇ ਅਸੀਂ ਖਾ ਲਏ ਨੇ, ਤੇ ਹੁਣ ਕੋਈ ਵੀ ਬਾਕੀ ਨਹੀਂ ਰਿਹਾ। ਤੇ ਕਹਿੰਦੇ ਨੇ ਅਬ ਹਮ ਬੀਚ ਜੌਨ ਉਗਲਾਵੈ, ਸਾਡੇ ਵਿੱਚ ਜਿਹੜਾ ਸੌਂ ਜਾਂਦਾ ਏ ਨਾ, ਹੁਣ ਜਿਹੜਾ ਵੀ ਸਾਡੇ ਵਿੱਚ ਸੌਂ ਜਾਂਦਾ ਏ।
ਉਸ ਸ਼ੇਰ ਨੂੰ ਅਸੀਂ ਕੀ ਕਰਦੇ ਹਾਂ? ਤਿਨਹੋ ਤਤ ਛਿਨ ਸਭ ਮਿਲ ਖਾਵੇ। ਜਿਹੜਾ ਸ਼ੇਰ ਸਾਡੇ ਵਿੱਚੋਂ ਸੌਂ ਜਾਂਦਾ ਹੈ, ਅਸੀਂ ਉਹਨੂੰ ਫੜ ਕੇ ਖਾ ਲੈਂਦੇ ਹਾਂ। ਇੱਦਾਂ ਆਪਣਾ ਪੇਟ ਭਰਦੇ ਹਾਂ। ਤੇ ਅਸੀਂ ਸਦਾ ਖੜੇ ਹੋ ਕੇ ਜਾਗਦੇ ਰਹਿੰਦੇ ਹਾਂ। ਕਈ ਚਿਰ ਹੋ ਗਿਆ ਅਸੀਂ ਸੁੱਤੇ ਵੀ ਨਹੀਂ। ਸਤਿਗੁਰੂ ਲਗਾਤਾਰ ਭੈ ਦੇ ਵਿੱਚ ਗੱਡੇ ਰਹਿੰਦੇ ਹਾਂ, ਪਤਾ ਨਹੀਂ ਕਿਹੜੇ ਸ਼ੇਰ ਦੀ ਮੌਤ ਹੋ ਜਾਵੇ। ਜਦੋਂ ਵੀ ਕੋਈ ਸ਼ੇਰ ਸੌਂ ਜਾਂਦਾ ਏ, ਦੂਜੇ ਸ਼ੇਰ ਫੜ ਕੇ ਉਹਨੂੰ ਖਾ ਲੈਂਦੇ ਨੇ। ਤੇ ਕਹਿਣ ਲੱਗੇ, ਮਨ ਨਿਰਮਲ ਭਾ ਦਰਸ਼ ਤੁਮਾਰੇ। ਹੁਣ ਕੋਈ ਬਾਕੀ ਨਹੀਂ ਰਿਹਾ। ਕਹਿਣ ਲੱਗੇ, ਹੁਣ ਸਾਡੇ ਵਿੱਚ ਜਿਹੜਾ ਸੌ ਜਾਂਦਾ ਏ ਉਹਨੂੰ ਖਾ ਲੈਂਦੇ ਨੇ, ਪਰ ਹੁਣ ਕੀ ਹੋਇਆ ਏ? ਮਨ ਨਿਰਮਲ ਭਾ ਦਰਸ਼ ਤੁਮਾਰੇ, ਤੁਹਾਡੇ ਦਰਸ਼ਨ ਕਰਨ ਦੇ ਨਾਲ ਮਨ ਸਾਡਾ ਨਿਰਮਲ ਹੋ ਗਿਆ। ਸਤਿਗੁਰੂ ਸ਼ੁਭ ਗਤ ਕਰ ਹੈ ਗੁਰੂ ਹਮਾਰੇ, ਸਾਨੂੰ ਸ਼ੁਭ ਮੁਕਤੀ ਬਖਸ਼ਿਸ਼ ਕਰੋ, ਸਾਨੂੰ ਮੁਕਤੀ ਦੀ ਬਖਸ਼ਿਸ਼ ਕਰੋ। ਤੇ ਉਹਨਾਂ ਦੀ ਬੇਨਤੀ ਸਤਿਗੁਰਾਂ ਨੇ ਸੁਣੀ। ਸਤਿਗੁਰੂ ਕਹਿਣ ਲੱਗੇ ਨੇ, ਸੁਣਤ ਬਿਨੈ ਕਹਿ ਬਾਣੀ ਨੋਨੀ, ਤੁਮ ਹੋ ਹੋਵੇ ਮਾਨੁਖ ਜੋਨੀ, ਤਬ ਸਿੱਖੀ ਗੁਰ ਕੀ ਜੇ ਕਮਾਵੋ, ਬਿਨ ਆਦੇ ਸਦੇਹ ਕੈਵਲ ਤੁਮ ਪਾਵੋ। ਉਹਨਾਂ ਦੀ ਬੇਨਤੀ ਸੁਣੀ ਤੇ ਸਤਿਗੁਰ ਜੀ ਨੇ ਸੁੰਦਰ ਬਚਨ ਕਹੇ ਨੇ। ਕਹਿਣ ਲੱਗੇ ਨੇ, ਤੁਮ ਕੋ ਦੇਵੇ ਮਾਨੁਖ ਜੋਨੀ, ਤੁਹਾਨੂੰ ਸਾਰਿਆਂ ਨੂੰ ਮਨੁੱਖ ਜੋਨੀ ਦੇ ਦਿੰਦੇ ਆ, ਮਨੁੱਖੇ ਜਨਮ ਦੇ ਵਿੱਚ ਪਾ ਦਿੰਦੇ ਆ। ਤੇ ਤਬ ਸਿੱਖੀ ਗੁਰ ਕੀ ਜੇ ਕਮਾਵੋ, ਤਦ ਗੁਰੂ ਦੀ ਸਿੱਖੀ ਦੀ ਕਮਾਈ ਕਰੋ, ਬਿਨ ਸੰਦੇਹ ਕੇਵਲ ਤੁਮ ਪਾਵੋ। ਤੇ ਬਿਨਾਂ ਸ਼ੱਕ ਤੁਸੀਂ ਮੁਕਤੀ ਪ੍ਰਾਪਤ ਕਰੋਗੇ, ਬਿਨਾਂ ਸ਼ੱਕ ਤੋਂ ਤੁਸੀਂ ਪ੍ਰਾਪਤ ਕਰ ਲਵੋਗੇ। ਕਵੀ ਜੀ ਅੱਗੇ ਕਹਿੰਦੇ, ਸਿੱਖ ਜੋਨ ਤੁਮਾਰੀ ਛੁੱਟ ਜਾਹੈ, ਮਾਨੁਖ ਜੋਨੀ ਪ੍ਰਾਪਤ ਹੈ। ਸ਼ਬਦ ਅਭਿਆਸ ਕਰੋਗੇ ਜਬ ਹੀ, ਤਬ ਹੰਤਾ ਛੁੱਟ ਹੈ ਗਤ ਤਬ ਹੀ। ਸ਼ੇਰ ਦੀ ਜੂਨੀ ਤੋਂ ਤੁਹਾਡਾ ਛੁਟਕਾਰਾ ਹੋ ਜਾਵੇਗਾ। ਸਤਿਗੁਰੂ ਕਹਿਣ ਲੱਗੇ ਨੇ, ਤੇ ਮਨੁੱਖਾਂ ਜੂਨ ਪ੍ਰਾਪਤ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਸ਼ਬਦ ਅਭਿਆਸ ਕਰਬਹੁ ਜਬ ਹੀ, ਜਦੋਂ ਹੀ ਸ਼ਬਦ ਦਾ ਅਭਿਆਸ ਕਰੋਗੇ ਨਾ ਤੁਸੀਂ, ਤਨ ਹੰਤਾ ਛੁੱਟ ਹੈ ਤਬ ਤਬ ਹੀ, ਤੇ ਤਨ ਹੰਤਾ ਤੋਂ ਛੁਟਕਾਰਾ ਤੁਹਾਡਾ ਹੋ ਜਾਵੇਗਾ, ਮੁਕਤੀ ਤੁਹਾਨੂੰ ਪ੍ਰਾਪਤ ਹੋ ਜਾਵੇਗੀ।
ਤੇ ਗੁਰਮੁਖੋ, ਇਹ ਕਹਿ ਕੇ ਜਗਤ ਦੇ ਸੁਆਮੀ ਉਥੋਂ ਚੱਲ ਪਏ ਨੇ। ਤੇ ਉਸ ਥਾਂ ਤੇ ਜਿਹੜੇ ਇੱਕ ਜਿਹੜਾ ਇੱਕ ਨਗਰ ਸੀ, ਉੱਥੇ ਚੱਲ ਕੇ ਆ ਗਏ ਨੇ। ਨਗਰ ਦੇ ਨੇੜੇ ਸਤਿਗੁਰੂ ਬਾਹਰ ਪਹੁੰਚ ਕੇ ਬਾਹਰ ਬੈਠ ਗਏ ਨੇ ਤੇ ਨਗਰ ਦੇ ਮਨੁੱਖ ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਏ ਨੇ। ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਨਗਰ ਦੇ ਮਨੁੱਖ ਆਏ ਨੇ। ਕਹਿਣ ਲੱਗੇ ਨੇ, ਕਹਿਣ ਲੱਗੇ ਤੁਮ ਕਿਹ ਬਿਧ ਆਏ, ਕਿਨਹੂ ਸਿੰਘ ਨਾ ਮਗ ਮਹਿ ਖਾਏ। ਸੌ ਜੋਜਨ ਲਉ ਪਸ਼ੂ ਨਰ ਕੋਊ, ਛੋਡਿਓ ਕਛ ਨਾ ਖਾਏਗੇ ਸੋ। ਉਹ ਨਗਰ ਦੇ ਲੋਕ ਗੁਰਮੁਖੋ ਕਹਿਣ ਲੱਗੇ ਨੇ ਕਿ ਤੁਸੀਂ ਕਿਸ ਤਰ੍ਹਾਂ ਇੱਥੇ ਪਹੁੰਚ ਗਏ ਹੋ, ਕਿਸ ਤਰੀਕੇ ਦੇ ਨਾਲ ਇਸ ਨਗਰ ਦੇ ਵਿੱਚ ਤੁਸੀਂ ਪਹੁੰਚੇ ਹੋ, ਤੁਹਾਨੂੰ ਰਾਹ ਦੇ ਵਿੱਚ ਸ਼ੇਰਾਂ ਨੇ ਨਹੀਂ ਖਾਧਾ? ਕਿਨਹੂ ਸਿੰਘ ਨਾ ਮਗ ਮੈਂ ਖਾਏ, ਤੁਹਾਨੂੰ ਇੱਥੇ ਸ਼ੇਰਾਂ ਨੇ ਨਹੀਂ ਖਾਧਾ? ਉਹ ਲੋਕੀ ਕਹਿਣ ਲੱਗੇ ਨੇ ਸੌ ਜੋਜਨ ਲਓ ਪਸ਼ੂ ਨਰ ਕੋਊ, ਕਹਿੰਦੇ ਸੌ ਜੋਜਨਾਂ ਤੱਕ ਨਾ ਤਾਂ ਕੋਈ ਪਸ਼ੂ ਅਤੇ ਨਾ ਹੀ ਕੋਈ ਮਨੁੱਖ ਬਚਿਆ। ਛੋਡਿਓ ਕਛੂ ਨਾ ਖਾਏ ਗਏ ਸੋ। ਉਹਨਾਂ ਕਿਸੇ ਨੂੰ ਛੱਡਿਆ ਨਹੀਂ, ਸਭ ਨੂੰ ਖਾ ਗਏ ਨੇ। ਤੇ ਕਹਿਣ ਲੱਗੇ ਨੇ, ਹਮਨੇ ਨਗਰ ਪਾਏ ਗਿਰ ਉਪਰ, ਰਹਿਤ ਸੁਗ ਸੁਜਗ ਹੈ ਤੋਪਨ ਕੋ ਧਰ। ਜਬ ਆਵੇ ਜਾਵੇ ਇੱਕ ਬਾਰੇ, ਤਿਨ ਕੋ ਮਹਿਰ ਗੋਇਲੇ ਮਾਰੇ। ਕਹਿਣ ਲੱਗੇ ਅਸੀਂ ਪਹਾੜ ਦੇ ਉੱਤੇ ਨਗਰ ਵਸਾਇਆ ਹੋਇਆ ਏ, ਤੋਪਾਂ ਬੀੜ ਕੇ ਤੇ ਜਾਗਦੇ ਰਹਿੰਦੇ ਆ, ਜਦੋਂ ਆਉਂਦੇ ਨੇ ਤਾਂ ਇੱਕ ਵਾਰ ਹੀ ਤੋਪਾਂ ਛੱਡ ਦਿੰਦੇ ਆ, ਉਹਨਾਂ ਨੂੰ ਗੋਲੇ ਮਾਰ ਕੇ ਮੋੜ ਦਿੰਦੇ ਆ ਸ਼ੇਰਾਂ ਨੂੰ। ਐਡੇ ਭਿਆਨਕ ਜੰਗਲ ਦੇ ਵਿੱਚੋਂ ਤੁਸੀਂ ਲੰਘ ਕੇ ਆਏ ਹੋ ਕਿ ਤੁਹਾਨੂੰ ਸ਼ੇਰਾਂ ਨੇ ਖਾਧਾ ਨਹੀਂ? ਸਤਿਗੁਰਾਂ ਨੇ ਆਖਿਆ ਏ, ਗੁਰ ਕੈ ਹਮਗੇ ਤਿਨ ਪਾਸਾ, ਸੋ ਹਿੰਸਾ ਤੇ ਭਏ ਨਿਰਾਸਾ। ਹਮ ਸਭ ਹੀ ਕੋ ਸਿੱਖ ਅਰ ਆਏ ਕਰ ਆਏ, ਕਤਕ ਕਾਲ ਮੈਂ ਸਭ ਮਰ ਜਾਏ। ਸਤਿਗੁਰੂ ਜੀ ਕਹਿਣ ਲੱਗੇ ਨੇ ਅਸੀਂ ਉਹਨਾਂ ਦੇ ਪਾਸ ਗਏ ਸੀ, ਸੋ ਹਿੰਸਾ ਤੇ ਭਏ ਨਿਰਾਸਾ। ਕਹਿੰਦੇ ਨੇ ਹੁਣ ਹਿੰਸਾ ਕਰਨ ਤੋਂ ਨਿਰਾਸ਼ ਹੋ ਗਏ ਨੇ। ਹਮ ਸਭ ਹੀ ਕੋ ਸਿੱਖ ਕਰ ਆਏ, ਕਿ ਸਤਿਗੁਰੂ ਕਹਿਣ ਲੱਗੇ ਨੇ ਅਸੀਂ ਸਾਰਿਆਂ ਨੂੰ ਆਪਣੇ ਸਿੱਖ ਬਣਾ ਆਏ ਆ ਉਹਨਾਂ ਸ਼ੇਰਾਂ ਨੂੰ। ਕਿਤਕ ਕਾਲ ਮੈਂ ਸਭ ਮਰ ਜਾਏ। ਸਤਿਗੁਰੂ ਕਹਿਣ ਲੱਗੇ ਕੁਝ ਸਮੇਂ ਦੇ ਵਿੱਚ ਇਹ ਸਾਰੇ ਸ਼ੇਰ ਜਿਹੜੇ ਨੇ ਇਹ ਮਰ ਜਾਣਗੇ, ਇਹਨਾਂ ਦੀ ਮੁਕਤੀ ਹੋ ਜਾਵੇਗੀ, ਕੋਈ ਵੀ ਬਚੇਗਾ ਨਹੀਂ, ਤੁਹਾਨੂੰ ਕੋਈ ਖਤਰਾ ਨਹੀਂ ਰਹੇਗਾ।
ਨਗਰ ਦੇ ਮਨੁੱਖਾਂ ਨੇ ਗਾਥਾ ਸੁਣੀ ਹੈ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਮੱਥੇ ਤੇ ਧਰ ਕੇ ਧਰ ਦਿੱਤੇ ਨੇ ਸਾਰਿਆਂ ਨੇ। ਕਹਿਣ ਲੱਗੇ ਨੇ, ਸਾਡਾ ਜਿਹੜਾ ਵੱਡਾ ਦੁੱਖ ਸੀ ਨਾ, ਇਹ ਸਤਿਗੁਰੂ ਆਪ ਜੀ ਨੇ ਕਿਰਪਾ ਕੀਤੀ, ਉਹ ਦੁੱਖ ਨੂੰ ਦੂਰ ਕਰ ਦਿੱਤਾ ਹੈ। ਤੇ ਕਹਿੰਦੇ ਨੇ ਉਹ ਲੋਕੀ, ਪੂਰਨ ਸੰਤ ਕਲਾ ਧਰ ਪੂਰੀ, ਕਰਿਓ ਹਮਾਰੋ ਭੈ ਬੜ ਦੂਰੀ। ਲੈ ਉਪਦੇਸ਼ ਸਿੱਖ ਸਭ ਆਏ, ਪਾਹੁਲ ਗਈ ਗੁਰੂ ਭਗਤ ਹੋਏ। ਕਹਿੰਦੇ ਲੱਗੇ, ਤੁਸੀਂ ਵੱਡੇ ਕਲਾਵਾਨ ਪੂਰਨ ਸੰਤੋ, ਕਰਿਓ ਹਮਾਰੋ ਭੈ ਵੱਡ ਦੂਰੀ। ਤੁਸੀਂ ਸਾਡਾ ਵੱਡਾ ਭੈ, ਵੱਡਾ ਡਰ ਜਿਹੜਾ ਹੈ ਤੁਸੀਂ ਖਤਮ ਕਰ ਦਿੱਤਾ, ਜਿਹੜਾ ਸ਼ੇਰਾਂ ਦਾ ਹਮੇਸ਼ਾ ਸਾਨੂੰ ਡਰ ਰਹਿੰਦਾ ਸੀ। ਉਪਦੈ ਉਪਦੇਸ਼ ਲੈ ਕੇ ਸਾਰੇ ਸਿੱਖ ਬਣ ਗਏ ਨੇ, ਉਪਦੇਸ਼ ਲੈ ਕੇ ਸਾਰੇ ਸਿੱਖ ਹੋ ਗਏ ਨੇ। ਤੇ ਕੀ ਹੋਇਆ? ਪਾਹੁਲ ਲਈ ਗੁਰੂ ਭਗਤ ਹੋਏ। ਸਤਿਗੁਰਾਂ ਦੇ ਚਰਨ ਧੋ ਕੇ ਗੁਰਮੁਖੋ ਉਹਨਾਂ ਨੇ ਸਤਿਗੁਰਾਂ ਦੇ ਚਰਨ ਪੌਲ ਚਰਨ ਪੌਲ ਲਈ ਹੈ, ਸਾਰੇ ਸਤਿਗੁਰਾਂ ਦੇ ਸਿੱਖ ਹੋ ਗਏ ਨੇ। ਤੇ ਕਾਫੀ ਸਮਾਂ ਉਸ ਨਗਰ ਦੇ ਵਿੱਚ ਸਤਿਗੁਰੂ ਠਹਿਰੇ ਰਹੇ। ਫਿਰ ਕਿਸੇ ਦੇਰ ਤੋਂ ਬਗੈਰ ਹੋਰ ਥਾਂ ਵੱਲ ਸਤਿਗੁਰੂ ਚੱਲ ਪਏ ਨੇ।